ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ lehmber hussainpuri। ਕੁਝ ਦਿਲ ਦੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਸੋ ਅੱਜ ਮੈਂ ਆਪਣੇ ਬੱਚਿਆਂ 'ਚ, ਆਪਣੇ ਪਰਿਵਾਰ 'ਚ, ਆਪਣੇ ਘਰ ਬੈਠਾ, ਜੋ ਬੱਚਿਆਂ ਲਈ ਜੋ ਇਹਨਾਂ ਦਾ ਹੈਗਾ ਘਰ, ਘਰ ਦਿਖਾ ਦੇ ਵੀ ਸਾਰਿਆਂ ਨੂੰ, ਮਾੜਾ ਜਿਹਾ ਘਰ ਵੱਲ ਨੂੰ ਘੁਮਾ ਦੇ। ਸਾਰੇ ਜਣੇ ਜਿਹੜੇ ਵੀ ਇਸ ਵੀਡੀਓ ਨੂੰ ਦੇਖਦੇ ਆ ਜਾਂ ਹਾਲੇ ਜੁੜਨੇ ਆ, ਉਹ ਜਲਦੀ ਜਲਦੀ ਜੁੜ ਜਾਓ, ਕਿਉਂਕਿ ਬਹੁਤ ਗੰਭੀਰ ਮਸਲੇ ਚੋਂ ਨਿਕਲੇ ਆ, ਕਿਉਂਕਿ ਪਰਿਵਾਰ ਕਦੀ ਵੀ ਕਿਸੇ ਦਾ ਵਿਛੜਨਾ ਨਹੀਂ ਚਾਹੀਦਾ। ਸੋ ਆ ਰਿਹਾ ਬਈ?
ਹਾਂਜੀ ਹਾਂਜੀ, ਛੇ ਜਾਣੇ ਹੋ ਗਏ ਭਾਜੀ।
ਅੱਛਾ, ਤੇ ਚਲੋ ਪਹਿਲਾਂ ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਰਿਆਂ ਨੇ ਬਹੁਤ ਪਿਆਰ ਸਤਿਕਾਰ ਦਿੱਤਾ ਸਾਰਿਆਂ ਨੂੰ। ਇਸੇ ਤਰ੍ਹਾਂ ਹੀ ਸਾਡੇ ਬੱਚਿਆਂ ਤੇ ਵੀ, ਸਾਡੇ ਤੇ ਵੀ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ, ਤੇ ਕੋਈ ਵੀ ਕਿਸੇ ਪਰਿਵਾਰ ਤੇ ਵੀ ਕੋਈ ਔਲੀ ਨਹੀਂ ਆਉਣੀ ਚਾਹੀਦੀ। ਪਰਿਵਾਰ ਹੱਸਦੇ ਵਸਦੇ ਹੀ ਚੰਗੇ ਲੱਗਦੇ ਆ। ਤੇ ਸਾਰੇ ਜਣੇ ਇਸ ਵੀਡੀਓ ਨੂੰ ਨਾਲ ਨਾਲ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਵੀ ਦੇਖਣਗੇ। ਇਹ ਮੇਰਾ ਬੇਟਾ ਹਰਨੂਰ, ਏਕਨੂਰ, ਲਵਨੂਰ ਔਰ ਵਾਈਫ ਰੋਜੀ ਰਾਣੀ। ਤੇ ਕੁਝ ਦਿਨਾਂ ਤੋਂ ਤੁਸੀਂ ਦੇਖਿਆ ਸੀ ਵੀ ਕੁਝ ਬਹੁਤ ਘਰ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਘਟਨਾਵਾਂ ਹੋ ਜਾਂਦੀਆਂ। ਸੋ ਸਾਰੇ ਘਰਾਂ 'ਚ ਹੀ ਹੁੰਦੀਆਂ, ਮੇਰੇ ਘਰ 'ਚ ਨਹੀਂ ਹੋਈ ਕਿਉਂਕਿ ਇਹਨੂੰ ਜ਼ਿਆਦਾ ਤੂਲ ਮੀਡੀਆ ਨੇ ਦਿੱਤਾ। ਸੋ ਬੱਚੇ ਆਪਣੇ ਘਰ 'ਚ ਹੈ, ਬੱਚਿਆਂ ਦਾ ਘਰ ਹੈ, ਵਾਈਫ ਮੇਰੀ, ਮੇਰੀ ਬੇਟੀ, ਬੱਚੇ ਸਾਰੇ ਖੁਸ਼ ਆ ਤੇ ਆਪਣੇ ਘਰ 'ਚ ਬੈਠੇ ਆ। ਤੇ ਜਿਹੜੇ ਜਿਹੜੇ ਵੀ ਇਸ ਵੀਡੀਓ ਨੂੰ ਦੇਖਦੇ, ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਅੱਜ ਅਸੀਂ ਆਪਣੇ ਪਰਿਵਾਰ ਦੇ ਵਿੱਚ ਬਿਲਕੁਲ ਖੁਸ਼ ਆ। ਤੇ ਜੋ ਵੀ ਮਨ ਦੇ ਵਿੱਚ ਕੁਝ ਕੋਈ ਵਿਚਾਰ ਸੀਗੇ ਐਸੇ ਜਿਹੜੇ ਵੀ ਘਰ ਦੇ ਵਿੱਚ ਕੁਝ ਘਟਨਾਵਾਂ ਹੋ ਗਈਆਂ, ਸੋ ਉਹ ਸਾਰੀਆਂ ਪੁਰਾਣੀਆਂ ਉਹ ਮਿਟ ਗਈਆਂ, ਦੂਰੀਆਂ ਮਿਟ ਗਈਆਂ। ਚਲੋ ਬੱਚੀਆਂ ਛੋਟੀਆਂ ਜਿਹੜੀਆਂ ਰੋਜੀ ਤੋਂ ਛੋਟੀਆਂ, ਕੋਈ ਨਹੀਂ, ਉਹ ਵੀ ਬੱਚੇ ਆ ਸਾਡੇ, ਤੇ ਗਲਤੀਆਂ ਹਰ ਇੱਕ ਹੋ ਜਾਂਦੀਆਂ, ਜਾਂ ਮੇਰੇ ਕੋਲੋਂ ਹੋਈ ਜਾਂ ਉਹਨਾਂ ਕੋਲੋਂ ਹੋਈ ਹੈ। ਅਸੀਂ ਇੱਕ ਪਰਿਵਾਰ ਹੈ ਤੇ ਸਾਰੇ ਅਸੀਂ ਇਕੱਠੇ ਆ। ਤੇ ਕੁਝ ਸ਼ਰਾਰਤੀ ਅਨਸਰ ਜਿਹੜੇ ਆ, ਪੁਰਾਣੀਆਂ ਵੀਡੀਓ ਜੋ ਸਾਡੇ ਘਰ ਤੋਂ ਲੀਕ ਹੋਈਆਂ, ਉਹ ਵੀਡੀਓ ਪਾ ਰਹੇ ਆ, ਤੇ ਉਹਨਾਂ ਤੇ ਗੌਰ ਨਾ ਕੀਤਾ ਜਾਵੇ, ਕਿਉਂਕਿ ਉਹ ਪੁਰਾਣੀਆਂ ਆ। ਉਹ ਮਹਿਲਾ ਕਮਿਸ਼ਨ ਦੇ ਉਸ ਵੀਡੀਓ ਨੂੰ ਅਸੀਂ ਦੱਸ ਚੁੱਕੇ ਆ, ਕਾਨੂੰਨ ਦੀ ਨਿਗਾਹ ਦੇ ਵਿੱਚ ਉਹ ਵੀਡੀਓ ਹੈਗੀ ਆ, ਪਰ ਉਹਨੂੰ ਤੋੜ ਮਰੋੜ ਕੇ ਐਡਿਟ ਕਰਕੇ ਦੁਬਾਰਾ ਮੇਰਾ ਅਕਸ ਖਰਾਬ ਕਰਨਾ ਚਾਹੁੰਦੇ ਆ। ਕੁਝ ਲੋਕ ਹੈਗੇ ਆ ਜਿਨ੍ਹਾਂ ਨੇ ਕੋਈ ਵੀ ਵੀਡੀਓ ਜਦੋਂ ਪਾਉਂਦਾ, ਤੁਸੀਂ ਉਸ ਉਹਦੇ ਤੇ ਧਿਆਨ ਨਾ ਦਿਓ। ਤੇ ਬਾਕੀ ਅਸੀਂ ਆਪਣੇ ਪਰਿਵਾਰ ਦੇ ਵਿੱਚ ਬਿਲਕੁਲ ਖੁਸ਼ ਆ, ਬੱਚੇ ਮੇਰੇ ਖੁਸ਼ ਆ, ਵਾਈਫ ਆਪਣੇ ਘਰ 'ਚ ਬੈਠੇ ਆ। ਸੋ ਇਹਨਾਂ ਦਾ ਘਰ ਆ, ਮੈਂ ਇਹਨਾਂ ਲਈ ਕਮਾਉਣਾ, ਜ਼ਿੰਦਗੀ ਇਹਨਾਂ ਦੇ ਨਾਂ ਤੇ ਆ। ਤੇ ਸ਼ੇਅਰ ਜ਼ਰੂਰ ਕਰੀ ਜਾਇਓ। ਤੇ ਦੋ ਚਾਰ ਗੱਲਾਂ ਮੇਰੀ ਵਾਈਫ ਕਰੂਗੀ ਤੇ ਲਾਗੇ ਲਿਆ ਕਰਕੇ।
ਹਾਂਜੀ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਮ ਬੀਤੇ ਦਿਨੀ ਜੋ ਵੀ ਸਾਡੇ ਪਰਿਵਾਰ ਵਿੱਚ ਹੋਇਆ, ਚਲੋ ਜੋ ਹਰ ਪਰਿਵਾਰ ਦੇ ਵਿੱਚ ਹੁੰਦਾ ਆ, ਸਾਡੇ ਨਾਲ ਵੀ ਹੋਇਆ। ਉਹਦੇ ਵਿੱਚ ਸਾਡੇ ਵੀ ਕਿਸੇ ਵੀ ਰਿਸ਼ਤੇਦਾਰ ਭੈਣ ਭਰਾ ਦਾ ਕੋਈ ਵੀ ਰੋਲ ਨਹੀਂ ਹੈਗਾ। ਸਾਡੇ ਆਪਸ ਦੀਆਂ ਹੀ ਕੁਝ ਮਿਸਅੰਡਰਸਟੈਂਡਿੰਗ ਸੀ ਜੋ ਅਸੀਂ ਬੈਠ ਕੇ ਹੁਣ ਸੋਲਵ ਕਰ ਲਈਆਂ, ਤੇ ਤੁਸੀਂ ਅੱਗੇ ਵੀ ਸਾਰਿਆਂ ਨੇ ਸਾਡਾ ਸਾਥ ਦਿੱਤਾ ਆ। ਤੇ ਹੁਣ ਅਸੀਂ ਚਾਹੁੰਦੇ ਆ ਕਿ ਸਾਡੇ ਤੁਸੀਂ ਸਾਰੇ ਕਹਿੰਦੇ ਵੀ ਅਸੀਂ ਇੱਕ ਹੋਈਏ, ਸਾਡਾ ਪਰਿਵਾਰ ਇੱਕ ਹੋਵੇ, ਤੇ ਅਸੀਂ ਚਾਹੁੰਦੇ ਹਾਂ ਕਿ ਇੱਦਾਂ ਹੀ ਤੁਸੀਂ ਜੇ ਹੁਣ ਕੁਛ ਇੱਦਾਂ ਦਾ ਤੁਹਾਨੂੰ ਦੇਖਣ ਲਈ ਕੁਛ ਵੀ ਮਿਲਦਾ ਆ ਤਾਂ ਤੁਸੀਂ ਉਹ 'ਤੇ ਗੌਰ ਨਾ ਕਰੋ, ਤੁਸੀਂ ਸਾਨੂੰ ਸਪੋਰਟ ਕਰੋ ਕਿ ਅਸੀਂ ਇਹ ਪਰਿਵਾਰ ਇੱਕ ਹੋ ਸਕੀਏ। ਅਸੀਂ ਇੱਕ ਤਾਂ ਹੋ ਸਕਦੇ ਹਾਂ ਕਿ ਜੇ ਤੁਸੀਂ ਆਉਣ ਵਾਲੇ ਸਮੇਂ 'ਚ ਕੋਈ ਵੀ ਇੱਦਾਂ ਦੀ ਚੀਜ਼ ਦੇਖ ਕੇ ਉਹ 'ਤੇ ਰਿਐਕਟ ਨਹੀਂ ਕਰਦੇ ਨਾ, ਨਹੀਂ ਤਾਂ ਸਾਡੇ ਪਰਿਵਾਰ 'ਚ ਫਿਰ ਵੀ ਉਸੇ ਤਰ੍ਹਾਂ ਇਹ ਪ੍ਰੋਬਲਮਸ ਬਣੀਆਂ ਰਹੂਗੀਆਂ ਹੈ ਨਾ। ਤੇ ਤੁਸੀਂ ਉਹਨਾਂ ਚੀਜ਼ਾਂ 'ਤੇ ਕੋਈ ਗੌਰ ਨਹੀਂ ਕਰਨੀ। ਅਸੀਂ ਆਪਣੇ ਪਰਿਵਾਰ 'ਚ, ਆਪਣੇ ਬੱਚਿਆਂ 'ਚ ਦੋਨੇ ਹਸਬੈਂਡ ਵਾਈਫ ਬਿਲਕੁਲ ਖੁਸ਼ ਆ।
ਪਹਿਲੀਆਂ ਵੀਡੀਓ ਆ ਜਿਹੜੀਆਂ ਉੱਥੇ ਦੱਸਿਆ ਸੀਗਾ ਉਹ
ਜੋ ਵੀ ਤੁਸੀਂ ਪੁਰਾਣੇ ਵੀਡੀਓ ਵਗੈਰਾ ਜੋ ਵੀ ਹੁਣ ਲੀਕ ਲੋ ਕੋਈ ਕਰ ਰਿਹਾ ਆ, ਤੁਸੀਂ ਉਹ 'ਤੇ ਗੌਰ ਨਹੀਂ ਕਰਨਾ। ਜੋ ਸਮਾਂ ਬੀਤ ਜਾਂਦਾ ਉਹ 'ਤੇ ਤੁਸੀਂ ਉਹਨੂੰ ਆਪਾਂ ਵਾਪਸ ਨਹੀਂ ਲਿਆ ਸਕਦੇ। ਜੋ ਵੀ ਹੋ ਗਿਆ ਉਹਨੂੰ ਤੁਸੀਂ ਕਿਸੇ ਨੇ ਧਿਆਨ ਨਹੀਂ ਦੇਣਾ ਹੈਗਾ, ਤੇ ਤੁਸੀਂ ਸਾਡੇ ਆਉਣ ਵਾਲੇ ਜੀਵਨ ਲਈ ਤੁਸੀਂ ਦੁਆਵਾਂ ਕਰਨੀਆਂ ਕਿ ਅਸੀਂ ਸਾਰੇ ਇੱਦਾਂ ਹੀ ਹਮੇਸ਼ਾ ਇਕੱਠੇ ਰਹੀਏ।
ਤੇ ਦੁਬਾਰਾ ਫੇਰ ਮੈਂ ਬੇਨਤੀ ਕਰਦਾ, ਜਿੰਨੇ ਵੀ ਇਸ ਵੀਡੀਓ ਨੂੰ ਦੇਖਦੇ ਆ, ਅਸੀਂ ਆਪਣੇ ਘਰ 'ਚ ਬੈਠੇ ਆ ਤੇ ਵੀ ਕੋਈ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ ਕਿ ਅਜੇ ਵੀ ਪੁਰਾਣੀਆਂ ਵੀਡੀਓ ਚੱਕ ਚੱਕ ਕੇ ਐਡਿਟ ਕਰ ਕਰਕੇ, ਕਿਉਂਕਿ ਸਾਨੂੰ ਆ ਗਈਆਂ ਵੀਡੀਓ, ਕਿਉਂਕਿ ਅਸੀਂ ਆਪਣੇ ਪਰਿਵਾਰ 'ਚ ਖੁਸ਼ ਹਾਂ, ਪੁਰਾਣੀਆਂ ਵੀਡੀਓ ਹੈਗੀਆਂ, ਕਿਉਂਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਜ਼ਰੂਰ ਘਟਨਾਵਾਂ ਹੁੰਦੀਆਂ ਤੇ ਜ਼ਰੂਰ ਇੱਕ ਦੂਸਰੇ ਨਾਲ ਲੜਾਈ ਬਹਿਸ ਵਸਈਆ ਜ਼ਰੂਰ ਹੁੰਦਾ ਹੈ। ਸੋ ਮੈਂ ਆਪਣੇ ਬੱਚਿਆਂ ਨੂੰ, ਪਰਿਵਾਰ ਨੂੰ ਬਹੁਤ ਪਿਆਰ ਕਰਦਾ ਤੇ ਕਿਸੇ ਲਈ ਵੀ ਮੇਰੇ ਬੱਚਿਆਂ ਤੋਂ ਜਾਂ ਮੇਰੇ ਕੋਲੋਂ ਕੁਝ ਕਹਿ ਹੋ ਗਿਆ ਹੋਵੇ, ਉਹਦੇ ਲਈ ਮੈਂ ਮਾਫੀ ਚਾਹੁੰਦਾ। ਤੇ ਬਾਕੀ ਵੀਡੀਓ ਜਿਹੜੀ ਆ, ਇਸ ਕਰਕੇ ਮੈਂ ਦੁਬਾਰਾ ਦੁਬਾਰਾ ਗੱਲ ਕਰ ਰਿਹਾ, ਨਾਲ ਨਾਲ ਸ਼ੇਅਰ ਕਰੀ ਜਾਇਓ, ਕਿਉਂਕਿ ਕੁਝ ਸ਼ਰਾਰਤੀ ਅਨਸਰੀ ਅਨਸਰ ਜਿਹੜੇ ਆ ਮੇਰੇ ਨਾਲ ਰਹਿ ਰਹਿ ਕੇ ਉਹ ਮੇਰੀਆਂ ਵੀਡੀਓ, ਮੇਰੇ ਅਕਸ਼ ਨੂੰ, ਮੇਰੀ ਗਾਇਕੀ ਨੂੰ, ਮੇਰੇ ਕੈਰੀਅਰ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਉਹ ਵੀਡੀਓ ਐਡਿਟ ਕਰ ਕਰਕੇ ਦੁਬਾਰਾ ਪਾ ਰਹੇ ਆ, ਕਿਉਂਕਿ ਉਹ ਪੁਰਾਣੀਆਂ ਵੀਡੀਓ ਆ ਜਿਹੜੀਆਂ ਕਿ ਕਾਨੂੰਨ ਨੂੰ ਅਸੀਂ ਦੱਸ ਚੁੱਕੇ ਆ ਤੇ ਮਹਿਲਾ ਕਮਿਸ਼ਨ ਨੂੰ ਵੀ ਅਸੀਂ ਦੱਸ ਚੁੱਕੇ ਆ, ਉਹਦਾ ਕੋਈ ਵੀ ਰੌਲਾ ਨਹੀਂ ਹੈਗਾ। ਕੋਈ ਵੀ ਤੁਸੀਂ ਵੀਡੀਓ ਦੇਖਦੇ ਹੋ, ਉੱਤੇ ਜ਼ਿਆਦਾ ਗੌਰ ਨਾ ਕਰਿਓ, ਕਿਉਂਕਿ ਉਹ ਪੁਰਾਣੀਆਂ ਵੀਡੀਓ ਹੈ ਤੇ ਲੋਕੀ ਐਡਿਟ ਕਰ ਕਰਕੇ ਮੇਰਾ ਅਕਸ਼ ਖਰਾਬ ਕਰਨਾ ਚਾਹੁੰਦੇ ਆ। ਹੱਥ ਜੋੜ ਕੇ ਬੇਨਤੀ ਹੈ ਵੀ ਇਹ ਸਾਡਾ ਪਰਿਵਾਰ ਹੁਣ ਟੁੱਟੇ ਨਾ, ਤੇ ਤੁਸੀਂ ਵੀਡੀਓ ਕੋਈ ਵੀ ਆਉਂਦੀ ਆ ਉਹਨਾਂ ਨੂੰ ਤੁਸੀਂ ਜ਼ਰੂਰ ਠੋਕਵਾਂ ਜਵਾਬ ਦਿਓ ਕਿ ਇਹ ਵੀਡੀਓ ਦਾ ਹਾਈ ਕਮਿਸ਼ਨ ਨੂੰ, ਕਾਨੂੰਨ ਨੂੰ ਅਸੀਂ ਦੱਸ ਚੁੱਕੇ ਆ ਵੀ ਇਹ ਵੀਡੀਓ ਸਾਡੇ ਘਰ ਚੋਂ ਲੀਕ ਹੋ ਗਈ ਆ। ਹਰ ਘਰ ਦੇ ਵਿੱਚ ਲੜਾਈਆਂ ਹੁੰਦੀਆਂ, ਅਸੀਂ ਬਿਲਕੁਲ ਠੀਕ ਆ, ਆਪਣੇ ਬੱਚਿਆਂ ਦੇ ਵਿੱਚ, ਆਪਣੇ ਪਰਿਵਾਰ 'ਚ, ਘਰ 'ਚ ਬੈਠੇ ਆ। ਸੋ ਮੇਰੀ ਜ਼ਿੰਦਗੀ ਆ, ਮੇਰੇ ਬੱਚੇ, ਮੇਰੀ ਵਾਈਫ। ਅਸੀਂ ਅੱਜ ਇਸ ਕਰਕੇ ਲਾਈਵ ਹੋਇਆ ਤਾਂ ਕਿ ਜੋ ਲੋਕਾਂ ਦੇ ਦਿਲਾਂ ਦੇ ਵਿੱਚ ਕੋਈ ਵੀ ਕੋਈ ਗੱਲ ਹੈਗੀ ਆ ਉਹ ਨਿਕਲ ਜਵੇ। ਤੇ ਵੀਡੀਓ ਦਾ ਸਾਨੂੰ ਬਹੁਤ ਦੁੱਖ ਆ, ਕਿਉਂਕਿ ਵੀਡੀਓ ਲੀਕ ਹੋਈਆਂ, ਇਹ ਘਰੋਂ ਹੀ ਹੋਈਆਂ ਜਾਂ ਕਿਹਨੇ ਕੀਤੀਆਂ, ਉਹ ਜਿਹਨੇ ਵੀ ਕੀਤੀ ਆ, ਉਸ ਵੀਰ ਨੂੰ ਮੇਰੀ ਬੇਨਤੀ ਹੈ ਹੱਥ ਜੋੜ ਕੇ ਵੀ ਉਹ ਮੇਰਾ ਅਕਸ ਖਰਾਬ ਨਾ ਕਰੇ, ਕਿਉਂਕਿ ਉਸ ਵੀਡੀਓ ਦਾ ਅਸੀਂ ਪਹਿਲਾਂ ਹੀ ਕਾਨੂੰਨ ਨੂੰ ਦੱਸ ਚੁੱਕੇ ਆ ਤੇ ਉਹਦਾ ਕੋਈ ਅਸਰ ਨਹੀਂ ਹੋਣਾ ਕਿਸੇ ਤੇ ਵੀ। ਤੁਸੀਂ ਦੁਬਾਰਾ ਦੁਬਾਰਾ ਐਡਿਟ ਕਰਕੇ ਉਹ ਵੀਡੀਓ ਨੂੰ ਨਾ ਚਲਾਓ। ਜਿਹੜੀ ਵੀ ਵੀਡੀਓ ਕੋਈ ਆਉਂਦੀ ਆ, ਉਹਨੂੰ ਇਗਨੋਰ ਕਰ ਦਿਓ ਤੇ ਠੋਕਵਾਂ ਜਵਾਬ ਦੇ ਦਿਓ, ਕਿਉਂਕਿ ਇਸ ਵੀਡੀਓ ਨੂੰ ਜਿਹੜੀਆਂ ਮੇਰੇ ਘਰ ਚੋਂ ਗਈਆਂ ਜਾਂ ਕੋਈ ਵੀ ਹੈਗਾ, ਉਹ ਵੀਡੀਓ ਅਸੀਂ ਕਾਨੂੰਨ ਨੂੰ ਦੱਸ ਚੁੱਕੇ ਆ। ਤੇ ਬਹੁਤ ਬਹੁਤ ਧੰਨਵਾਦ। ਕੋਈ ਵੀ ਵੀਡੀਓ ਆਉਂਦੀ ਆ, ਤੁਸੀਂ ਉੱਤੇ ਗੌਰ ਨਾ ਕਰਿਓ, ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਮੈਂ ਮੈਂ ਤੁਹਾਡੇ ਲਈ ਗਾਉਣਾ, ਕਿਉਂਕਿ ਪਬਲਿਕ ਲਈ ਮੈਂ ਮੈਂ ਗਾਇਕ ਆ। ਮੈਂ ਪਹਿਲਾਂ ਤੁਹਾਡਾ ਆ, ਬਾਅਦ ਚ ਪਰਿਵਾਰ ਦਾ ਆ। ਪਰਿਵਾਰ ਦਾ ਸਾਥ ਮੇਰੇ ਲਈ ਬੜਾ ਜ਼ਰੂਰੀ ਆ। ਬੱਚੇ ਮੇਰੇ ਬਹੁਤ ਅੱਛੇ ਆ। ਸੋ ਮਨ ਤੇ ਕੋਈ ਵੀ ਬੋਝ ਸੀਗਾ, ਉਹ ਨਿਕਲ ਗਿਆ ਆ ਤੇ ਮੈਂ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦਾ। ਇਹ ਰੱਜ ਕੇ ਪੜ੍ਹਨ, ਹੱਸਣ ਖੇਡਣ, ਨੱਚਣ ਟੱਪਣ, ਜੋ ਮਰਜ਼ੀ ਕਰਨ, ਕਿਉਂਕਿ ਮੇਰੀ ਜ਼ਿੰਦਗੀ ਇਹਨਾਂ ਦੇ ਲੇਖੇ ਹੈ। ਹਰ ਪਰਿਵਾਰ ਪਰਮਾਤਮਾ ਖੁਸ਼ ਰੱਖੇ, ਕਿਉਂਕਿ ਬੱਚਿਆਂ ਨੂੰ ਮੈਂ ਬਹੁਤ ਪਿਆਰ ਕਰਦਾ, ਸਾਰਿਆਂ ਦਾ ਸਤਿਕਾਰ ਕਰਦਾ। ਤੇ ਦੁਬਾਰਾ ਦੁਬਾਰਾ ਫਿਰ ਮੈਂ ਬੇਨਤੀ ਕਰਦਾ ਕਿ ਜਿਹੜੀ ਵੀਡੀਓ ਕੋਈ ਵੀ ਲੀਕ ਹੋਈ ਹੈ ਜਾਂ ਕੋਈ ਕਰਦਾ, ਉਹ ਪੁਰਾਣੀ ਵੀਡੀਓ ਹੈ, ਮੇਰਾ ਅਕਸ ਖਰਾਬ ਕਰਨ ਲਈ ਉਹ ਵੀਡੀਓ ਪਾਈਆਂ। ਜਦੋਂ ਵੀ ਕੋਈ ਤੁਹਾਡੇ ਸਾਹਮਣੇ ਕੋਈ ਵੀ ਵੀਡੀਓ ਆਉਂਦੀ ਹੈ ਤੇ ਉਹਦਾ ਤੁਸੀਂ ਠੋਕਵਾਂ ਜਵਾਬ ਦੇ ਦਿਓ, ਕਿਉਂਕਿ ਬਹੁਤ ਲੋਕ ਹੈ ਜਿਹੜੇ ਘਰ ਨੂੰ ਜੋੜਨਾ ਨਹੀਂ ਚਾਹੁੰਦੇ, ਉਹ ਤੋੜਨਾ ਚਾਹੁੰਦੇ, ਸਾਨੂੰ ਟੁੱਟਿਆ ਦੇਖਣਾ ਚਾਹੁੰਦੇ ਆ। ਤੇ ਇਸ ਗੱਲ ਤੇ ਗੌਰ ਨਾ ਕਰਿਓ। ਕੋਈ ਵੀ ਵੀਡੀਓ ਹੁਣ ਆਉਂਦੀ ਹੈ, ਉਹ ਵੀਡੀਓ ਸਾਰੀਆਂ ਅਸੀਂ ਕਾਨੂੰਨ ਦੇ ਕਾਨੂੰਨ ਨੂੰ ਦੇ ਚੁੱਕੇ ਆ, ਦੱਸ ਚੁੱਕੇ ਆ, ਉਹਦਾ ਫੈਸਲਾ ਹੋ ਚੁੱਕਾ ਆ। ਅਸੀਂ ਆਪਣੇ ਘਰ 'ਚ ਬਿਲਕੁਲ ਠੀਕ ਠਾਕ ਆ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਅਸੀਂ ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹਿ ਸਕੀਏ। ਤੇ ਮੈਂ ਅਗਾਂਹ ਪ੍ਰੋਗਰਾਮ ਵੀ ਕਰ ਲਿਆ, ਮੇਰਾ ਪ੍ਰੋਗਰਾਮ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਇੰਗਲੈਂਡ ਦੇ ਵਿੱਚ ਵੀ ਐਸੇ ਲੋਕ ਬੈਠੇ ਜਿਹੜੇ ਵੀਡੀਓ ਨੂੰ ਬਹੁਤ ਸ਼ੇਅਰ ਕਰ ਰਹੇ ਆ। ਤੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹ ਪੁਰਾਣੀ ਵੀਡੀਓ ਆ, ਉਹਦਾ ਕੋਈ ਅਸਰ ਨਹੀਂ ਹੋਣਾ ਤੇ ਪ੍ਰਮਾਤਮਾ ਬੈਠਾ, ਉਹ ਤੁਹਾਨੂੰ ਵੀ ਸਜ਼ਾ ਜ਼ਰੂਰ ਦਊਗਾ। ਤੁਸੀਂ ਕਿਸੇ ਦਾ ਘਰ ਖਰਾਬ ਕਰ ਰਹੇ ਹੋ। ਇਹ ਦੁਬਾਰਾ ਦੁਬਾਰਾ ਐਡਿਟ ਕਰ ਕਰਕੇ ਜੋ ਤੁਸੀਂ ਮੇਰਾ ਅਕਸ ਖਰਾਬ ਕਰ ਰਹੇ ਆ, ਇਹ ਨਹੀਂ ਹੋਊਗਾ, ਕਿਉਂਕਿ ਪਬਲਿਕ ਬਹੁਤ ਪਿਆਰ ਕਰਦੀ ਆ ਮੈਨੂੰ ਵੀ, ਮੈਂ ਵੀ ਕਰਦਾ। ਤੇ ਬੱਚੇ ਠੀਕ ਆ, ਆਪਣੇ ਪਰਿਵਾਰ ਦੇ ਵਿੱਚ ਅਸੀਂ ਖੁਸ਼ ਆ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਬਾਏ ਬਾਏ ਕਰਦੇ ਪੁੱਤ ਸਾਰੇ।
ਬਾਏ।